ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? I hope ਕਿ ਤੁਸੀਂ ਸਾਰੇ ਜਾਣੇ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਅੱਜ ਤੁਹਾਡੇ ਲਈ ਅਸੀਂ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ, ਤਿੰਨ ਤਿੰਨ ਕੁੰਡੇ ਪੁੱਠੇ ਨੇ, ਤਿੰਨ ਤਿੰਨ ਕੁੰਡੇ ਆਪਣੇ ਸਿੱਧੇ ਨੇ। ਠੀਕ ਹੈ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਸਲਾਈਆਂ ਆਪਣੀ ਸਿੱਧੀ ਸਾਈਡ ਨੂੰ ਇੱਕ ਸੇਮ ਤਰ੍ਹਾਂ ਹੀ ਪੈ ਜਾਣੀਆਂ ਨੇ ਤੇ ਇੱਧਰਲੀ ਸਿਲਾਈ ਹੈ ਜਿਹੜੀ ਆਪਣੀ ਪੁੱਠੀ ਪੁੱਠੀ ਪੈ ਜਾਣੀ। ਇੱਧਰੋਂ ਆਪਾਂ ਨੇ ਚਾਰ ਸਲਾਈਆਂ ਪਾਣੀਆਂ ਨੇ, ਸਿੱਧੀ ਸਾਈਡ ਤੋਂ ਆਪਾਂ ਨੇ ਪੰਜ ਸਲਾਈਆਂ ਪਾਣੀਆਂ। ਠੀਕ ਹੈ ਜੀ। ਨੌ ਸਲਾਈਆਂ ਆਪਣੇ ਪਾ ਲੈਣੀਆਂ। ਦਸਵੀਂ ਸਿਲਾਈ 'ਚ ਫਿਰ ਆਪਾਂ ਨੇ ਜਿਹੜੇ ਇਹ ਕੁੰਡੇ ਨੇ, ਤਿੰਨ ਕੁੰਡੇ, ਆਪਾਂ ਤਿੰਨ ਕੁੰਡਿਆਂ ਦੇ ਇੱਕ ਕੁੰਡਾ ਕਰ ਦੇਣਾ ਜਿਹੜੇ ਸਿੱਧੇ ਨੇ। ਠੀਕ ਹੈ ਜੀ। ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਇਹ ਵਾਲਾ ਡਿਜ਼ਾਈਨ। ਚਲੋ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਪਹਿਲੇ ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ ਜੀ। ਇਹ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੋਈ ਆ। ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਧਾਗਾ ਮਗਰਲੀ ਸਾਈਡ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇਹ ਆਪਣੀ ਹੈਗੀ ਜੀ ਪਹਿਲੀ ਸਿਲਾਈ। ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਧਾਗਾ ਮਗਰਲੀ ਸਾਈਡ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ। ਇਹ ਵਾਲੇ ਦੋ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ। ਠੀਕ ਹੈ ਜੀ। ਪਹਿਲੀ ਸਿਲਾਈ ਆਪਣੀ ਬਣ ਗਈ, ਆਪਾਂ ਆ ਗਏ ਦੂਜੀ ਸਿਲਾਈ ਪੁੱਠੀ ਸਾਈਡ। ਇਹ ਸਿਲਾਈ ਆਪਣੀ ਸਾਰੀ ਪੁੱਠੀ ਪੁੱਠੀ ਬਣਨੀ ਆ। ਇਹ ਸਾਰੇ ਕੁੰਡੇ ਆਪਾਂ ਪੁੱਠੇ ਪੁੱਠੇ ਬਣਾ ਲਾਂਗੇ। ਇਹ ਆਪਣੀ ਦੂਜੀ ਸਿਲਾਈ ਆ। ਤੀਜੀ ਸਿਲਾਈ ਸਿੱਧੀ ਸਾਈਡ ਸੇਮ ਆਪਾਂ ਪਹਿਲੀ ਸਿਲਾਈ ਵਾਂਗੂ ਹੀ ਪਾਣੀ ਆ। ਦੋ ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਪੁੱਠੇ, ਧਾਗਾ ਮਗਰਲੀ ਸਾਈਡ, ਤਿੰਨ ਕੁੰਡੇ ਸਿੱਧੇ। ਤੀਜੀ ਸਿਲਾਈ 'ਚ ਇਹ ਵਾਲੇ ਕੁੰਡੇ ਆਪਾਂ ਬਣਾ ਲੈਂਦੇ ਆ, ਤਿੰਨ ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ। ਠੀਕ ਹੈ ਜੀ। ਇਹ ਸਿਲਾਈ ਆਪਾਂ ਕੰਪਲੀਟ ਕਰ ਲੈਂਦੇ ਆ। ਤਿੰਨ ਸਿਲਾਈਆਂ ਬਣ ਗਈਆਂ। ਚੌਥੀ ਸਿਲਾਈ ਆਪਣੀ ਆ ਗਈ ਪੁੱਠੀ ਸਾਈਡ। ਇਹ ਸਾਰੀ ਸਿਲਾਈ ਆਪਣੀ ਪੁੱਠੀ ਪੁੱਠੀ ਬਣਾਉਣੀ ਆ। ਇਹ ਸਿਲਾਈ ਵੀ ਆਪਾਂ ਸਾਰੀ ਬਣਾ ਲੈਂਦੇ ਆ।
ਪੰਜਵੀਂ ਸਿਲਾਈ ਸਿੱਧੀ ਸਾਈਡ ਆ ਗਈ ਆਪਣੀ। ਇਹ ਵੀ ਆਪਾਂ ਸਿਲਾਈ ਸਾਰੀ ਬਣਾ ਲੈਂਦੇ ਹਾਂ। ਤਿੰਨ ਕੁੰਡੇ ਆਪਾਂ ਨੇ ਪੁੱਠੇ ਬਣਾ ਲੈਣੇ ਨੇ, ਤਿੰਨ ਕੁੰਡੇ ਆਪਾਂ ਨੇ ਸਿੱਧੇ ਬਣਾ ਲੈਣੇ ਆ। ਪੰਜਵੀਂ ਸਿਲਾਈ ਵੀ ਆਪਾਂ ਸਾਰੀ ਕੰਪਲੀਟ ਕਰ ਲੈਂਦੇ ਹਾਂ। ਛੇਵੀਂ ਸਿਲਾਈ ਆਪਣੀ ਪੁੱਠੀ ਸਾਈਡ ਆ ਗਈ। ਇਹ ਸਾਰੀ ਸਿਲਾਈ ਆਪਾਂ ਪੁੱਠੀ ਪੁੱਠੀ ਬਣਾ ਲੈਂਦੇ ਹਾਂ। ਸੱਤਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ। ਇਹ ਸਿਲਾਈ ਵੀ ਆਪਾਂ ਉੱਦਾਂ ਹੀ ਬਣਾ ਲੈਂਦੇ ਹਾਂ। ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਪੁੱਠੇ। ਇਹ ਦੋ ਕੁੰਡਿਆਂ ਨੂੰ ਛੱਡ ਕੇ ਆਪਣੇ ਆਹ ਤਿੰਨ ਕੁੰਡਿਆਂ ਤੋਂ ਡਿਜ਼ਾਈਨ ਸ਼ੁਰੂ ਹੁੰਦਾ। ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਪੁੱਠੇ। ਸੱਤਵੀਂ ਸਿਲਾਈ ਵੀ ਆਪਾਂ ਸਾਰੀ ਬਣਾ ਲੈਂਦੇ ਹਾਂ। ਅੱਠਵੀਂ ਸਿਲਾਈ ਸਾਰੀ ਆਪਾਂ ਨੇ ਉਲਟੀ ਉਲਟੀ ਬਣਾ ਲੈਣੀ ਆ। ਇਹ ਆਪਣੀ ਪੁੱਠੀ ਸਾਈਡ ਆ। ਅੱਠਵੀਂ ਸਿਲਾਈ ਵੀ ਆਪਾਂ ਬਣਾ ਲੈਂਦੇ ਹਾਂ। ਨੌਵੀਂ ਸਿਲਾਈ ਆ ਗਈ ਸਿੱਧੀ ਸਾਈਡ। ਇਹ ਵੀ ਸਿਲਾਈ ਸਾਰੀ ਉੱਦਾਂ ਹੀ ਬਣਾਉਣੀ ਆਪਾਂ ਨੇ। ਤਿੰਨ ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ, ਫਿਰ ਤਿੰਨ ਕੁੰਡੇ ਪੁੱਠੇ, ਧਾਗਾ ਆਪਣੀ ਸਾਈਡ ਲਿਆ ਕੇ ਧਾਗਾ ਮਗਰਲੀ ਸਾਈਡ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਪੁੱਠੇ, ਧਾਗਾ ਮਗਰਲੀ ਸਾਈਡ, ਤਿੰਨ ਕੁੰਡੇ ਸਿੱਧੇ। ਨੌ ਸਿਲਾਈਆਂ ਆਪਣੀਆਂ ਬਣ ਗਈਆਂ ਡਿਜ਼ਾਈਨ ਦੀਆਂ। ਦਸਵੀਂ ਸਿਲਾਈ ਆ ਹੁਣ। ਦਸਵੀਂ ਸਿਲਾਈ 'ਚ ਆਪਣੇ ਕੀ ਕਰਨਾ, ਜਿਹੜੇ ਤਿੰਨ ਕੁੰਡੇ ਆ ਸਿੱਧੇ ਆਪਣੇ, ਇਹਨਾਂ ਨੂੰ ਆਪਣੇ ਇੱਕ ਕਰ ਦੇਣਾ। ਸਿਲਾਈ ਆਪਣੀ ਪੁੱਠੀ ਹੋਈ ਪਊਗੀ। ਦੋ ਕੁੰਡੇ ਆਪਣੇ ਬਣਾ ਲਏ, ਧਾਗਾ ਇੱਧਰਲੀ ਸਾਈਡ ਲਿਆ ਕੇ ਤਿੰਨ ਕੁੰਡੇ ਇਕੱਠੇ ਲਵਾਂਗੇ ਆਪਾਂ ਕੁੰਡੇ, ਇੱਦਾਂ ਤਿੰਨਾਂ ਦਾ ਇੱਕ ਕੁੰਡਾ ਬਣਾ ਦਾਂਗੇ। ਠੀਕ ਹੈ ਜੀ। ਫਿਰ ਧਾਗਾ ਮਗਰਲੀ ਸਾਈਡ, ਤਿੰਨ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ। ਇੱਕ, ਦੋ, ਤਿੰਨ। ਦੋ ਜਾਲੀਆਂ ਪੈ ਗਈਆਂ ਆਪਣੀਆਂ। ਜਿਹੜੇ ਦੋ ਕੁੰਡੇ ਆਪਣੇ ਘਟਾਏ ਸੀ, ਉਹ ਦੋ ਕੁੰਡੇ ਆਪਣੇ ਇਹ ਵਾਲੇ ਵੱਧ ਗਏ। ਠੀਕ ਹੈ ਜੀ। ਧਾਗਾ ਮਗਰਲੀ ਸਾਈਡ। ਹੁਣ ਆਹ ਤਿੰਨ ਕੁੰਡੇ ਆਪਾਂ ਇਕੱਠੇ ਹੀ ਲਵਾਂਗੇ ਇੱਦਾਂ, ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲਾਂਗੇ। ਫਿਰ ਧਾਗਾ ਮਗਰਲੀ ਸਾਈਡ, ਤਿੰਨ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ। ਦਸਵੀਂ ਸਿਲਾਈ ਆਪਣੀ, ਧਾਗਾ ਮਗਰਲੀ ਸਾਈਡ, ਤਿੰਨ ਜਿਹੜੇ ਆਪਣੇ ਇੱਧਰ ਸਿੱਧੇ ਕੁੰਡੇ ਆ, ਉਹ ਤਿੰਨ ਕੁੰਡਿਆਂ ਨੂੰ ਆਪਣੇ ਇਕੱਠੇ ਲੈਣਾ ਇੱਦਾਂ, ਤਿੰਨ ਦਾ ਇੱਕ ਕੁੰਡਾ ਕਰ ਦੇਣਾ, ਧਾਗਾ ਮਗਰਲੀ ਸਾਈਡ, ਫਿਰ ਤਿੰਨ ਕੁੰਡੇ ਪੁੱਠੇ ਬਣਾ ਲਾਂਗੇ। ਇਹ ਆਪਣੇ ਪੰਜ ਪੰਜ ਦੋ ਕੁੰਡੇ ਉਹ ਨੇ, ਪੰਜ ਕੁੰਡੇ ਆਪਣੇ ਪੁੱਠੇ ਆ ਜਾਣਗੇ। ਠੀਕ ਆ ਜੀ। ਲਓ, ਦਸ ਸਿਲਾਈਆਂ 'ਚ ਆਪਣਾ ਜਿਹੜਾ ਡਿਜ਼ਾਈਨ ਹੈ ਕੰਪਲੀਟ ਹੋ ਗਿਆ। ਇੱਦਾਂ ਬਣੀ ਜਾਂਦਾ ਇਹ ਵਾਲਾ ਡਿਜ਼ਾਈਨ।
ਹੁਣ ਆਪਾਂ ਜਿੱਥੇ ਆਪਣੇ ਪੁੱਠੇ ਕੁੰਡੇ ਨੇ, ਉੱਥੇ ਆਪਾਂ ਸਿੱਧੇ ਕੁੰਡੇ ਬਣਾ ਲਾਂਗੇ। ਜਿੱਥੇ ਆਪਣੇ ਸਿੱਧੇ ਕੁੰਡੇ ਨੇ, ਉੱਥੇ ਆਪਾਂ ਪੁੱਠੇ ਕੁੰਡੇ ਬਣਾ ਲਾਂਗੇ। ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ, ਤਿੰਨ ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ। ਬੈਕ ਸਾਈਡ ਤੋਂ ਇਦਾਂ ਲੱਗਦਾ ਇਹ ਵਾਲਾ ਡਿਜ਼ਾਈਨ, ਤੇ ਜਿਹੜੀਆਂ ਬੈਕ ਸਾਈਡ ਵਾਲੀਆਂ ਸਿਲਾਈਆਂ ਨੇ, ਉਹ ਸਾਰੀਆਂ ਪੁੱਠੀਆਂ ਬਣ ਜਾਂਦੀਆਂ ਨੇ। ਸਿੱਧੀ ਸਾਈਡ ਆਪਣੀ ਇਦਾਂ ਦੀ ਲੱਗਦੀ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਆਪਣੀ ਇਹ ਸੀਗੀ। ਤੁਹਾਨੂੰ ਆਪਾਂ ਨੈਕਸਟ ਵੀਡੀਓ ਨਾਲ ਮਿਲਾਂਗੇ। ਬਾਏ ਬਾਏ ਜੀ।